Nawanshahr ਵਿਖੇ ਸ਼੍ਰੋਮਣੀ ਅਕਾਲੀ ਦਲ ਦੀ ਚੋਣਾਂ ਤੋਂ ਬਾਅਦ ਹੋਈ ਪਹਿਲੀ ਮੀਟਿੰਗ 'ਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵੱਲੋਂ ਸੀਨੀਅਰ ਅਕਾਲੀ ਆਗੂ ਭੁਪਿੰਦਰ ਸਿੰਘ ਜਾਡਲਾ ਤੇ ਕੁਲਵਿੰਦਰ ਸਿੰਗਲਾ ਨੂੰ ਅਕਾਲੀ ਦਲ 'ਚੋਂ ਕੱਢ ਦਿੱਤਾ ਗਿਆ ਹੈ। ਪਾਰਟੀ 'ਚ ਲੰਬਾ ਸਮਾਂ ਸੇਵਾਵਾਂ ਨਿਭਾਉਣ ਵਾਲੇ ਉਕਤ ਆਗੂਆਂ ਸੰਬੰਧੀ ਚੰਦੂਮਾਜਰਾ ਨੇ ਕਿਹਾ ਕਿ ਉਹ ਅਕਾਲੀ ਦਲ ਦੇ ਵਰਕਰਾਂ ਨਾਲ ਚੋਣਾਂ ਸੰਬੰਧੀ ਵਿਚਾਰਾਂ ਕਰਨ ਆਏ ਹਨ। ਉਨ੍ਹਾਂ ਕਿਹਾ ਕਿ ਉਹ ਅਕਾਲੀ ਦਲ ਦੀ ਹਾਰ ਦਾ ਵਿਸ਼ਲੇਸ਼ਣ ਕਰ ਰਹੇ ਹਨ। ਉਨ੍ਹਾਂ ਕਿਹਾ ਕਿ ਜ਼ਿਲ੍ਹਾ ਕਮੇਟੀ ਦੀ ਸਿਫਾਰਸ਼ ਤੇ ਜਾਡਲਾ ਤੇ ਸਿੰਗਲਾ ਨੂੰ ਪਾਰਟੀ ਤੋਂ ਵਿਰੋਧੀ ਗਤੀਵਿਧੀਆਂ ਕਾਰਨ ਪਾਰਟੀ ਤੋਂ ਬਾਹਰ ਕੱਢਿਆ ਜਾ ਰਿਹਾ ਹੈ। ਉਧਰ ਦੂਸਰੇ ਪਾਸੇ ਕੁਲਵਿੰਦਰਪਾਲ ਸਿੰਗਲਾ ਖੁਸ਼ ਨਜ਼ਰ ਆਏ। ਉਹਨਾਂ ਨੇ ਤਾਂ ਕਹਿ ਦਿੱਤਾ, ਉਹਨਾਂ ਕੋਲ ਕਿਹੜਾ ਕੋਈ ਅਹੁਦਾ ਹੈ ਕਿ ਉਸ ਨੂੰ ਬਾਹਰ ਕੱਢ ਦਿੱਤਾ ਗਿਆ ਹੈ। ਭੁਪਿੰਦਰਪਾਲ ਸਿੰਘ ਜਾਡਲਾ ਨੇ ਤਾਂ ਮੀਡੀਆ ਵਾਰਤਾ ਕੀਤੀ। ਉਹਨਾਂ ਨੇ ਕਿਹਾ ਕਿ ਉਹਨਾਂ ਕੋਲੋਂ ਚੰਦੂਮਾਜਰਾ ਸਾਹਿਬ 1 ਲੱਖ ਰੁਪਏ ਦੀ ਪਾਰਟੀ ਫੰਡ ਦੀ ਮੰਗ ਕਰ ਰਹੇ ਸਨ। ਉਹਨਾਂ ਕਿਹਾ ਕਿ ਇਹ ਮੰਗ ਮੈਂ ਪੂਰੀ ਨਹੀਂ ਕਰ ਸਕਿਆ। ਉਹਨਾਂ ਕਿਹਾ ਕਿ ਅਕਾਲੀ ਦਲ ਵਿੱਚੋਂ ਉਹਨਾਂ ਦੀ ਚੌਥੀ ਪੀੜ੍ਹੀ ਸੇਵਾ ਕਰ ਰਹੀ ਹੈ। ਕਿਸੇ ਨੂੰ ਵੀ ਕੋਈ ਅਧਿਕਾਰ ਨਹੀਂ ਹੈ ਕਿ ਉਹਨਾਂ ਨੂੰ ਅਕਾਲੀ ਦਲ ਦੇ ਵਿੱਚੋਂ ਕੱਢ ਦਿੱਤਾ ਜਾਵੇ। ਉਹਨਾਂ ਨੂੰ ਤਾਂ ਪਾਰਟੀ ਚੋਂ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੀ ਕੱਢ ਸਕਦੇ ਹਨ। ਉਹਨਾਂ ਕਿਹਾ ਕਿ ਅਕਾਲੀ ਦਲ 'ਚ ਉਹ ਸੇਵਾ ਕਰਦੇ ਰਹਿਣਗੇ ਤੇ ਸੇਵਾ ਨਿਭਾ ਰਹੇ ਹਨ ਤੇ ਨਿਭਾਉਂਦੇ ਰਹਿਣਗੇ। ਉਹਨਾਂ ਕਿਹਾ ਕਿ ਪਾਰਟੀ ਵਿੱਚੋਂ ਕੱਢਣ ਦਾ ਹੱਕ ਸਿਰਫ ਤੇ ਸਿਰਫ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਹੈ। ਉਧਰ ਉਹਨਾਂ ਨੇ ਇਹ ਵੀ ਕਿਹਾ ਕਿ ਨਾ ਹੀ ਮੈਨੂੰ ਕੋਈ ਨੋਟਿਸ ਆਇਆ ਹੈ ਤੇ ਨਾ ਹੀ ਇਸ ਸੰਬੰਧੀ ਮੈਨੂੰ ਕੁਝ ਕਿਹਾ ਗਿਆ ਹੈ। ਉਹਨਾਂ ਨੇ ਕਿਹਾ ਕਿ ਅਸੀਂ ਜੀ ਜਾਨ ਨਾਲ ਮਿਹਨਤ ਕੀਤੀ ਹੈ। ਚੰਦੂਮਾਜਰਾ ਸਾਹਿਬ ਆਪਣੀ ਹਾਰ ਨੂੰ ਦੇਖਦੇ ਹੋਏ ਬੁਖਲਾ ਚੁੱਕੇ ਹਨ ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਹੈ ਕਿ ਮੈਂ ਕਰਨਾ ਕੀ ਹੈ। ਉਧਰ ਚੰਦੂਮਾਜਰਾ ਸਾਹਿਬ ਨੇ ਜਦੋਂ ਇੱਕ ਹੋਰ ਬਿਆਨ ਦਿੱਤਾ ਸੀ, ਉਸ ਵਿੱਚ ਕਿਹਾ ਗਿਆ ਕਿ ਪਾਰਟੀ ਆਪਣੀਆਂ ਗੱਲਾਂ ਨੂੰ ਲੋਕਾਂ ਤੱਕ ਪਹੁੰਚਾ ਨਹੀਂ ਸਕੀ, ਅਸੀਂ ਕੋਈ ਰੂਪ ਰੇਖਾ ਤਿਆਰ ਨਹੀਂ ਸਨ ਕਰ ਸਕੇ। ਉਹਨਾਂ ਇਹ ਵੀ ਕਿਹਾ ਸੀ ਕਿ ਪਾਰਟੀ ਦਾ ਹਾਲ ਨੋਟਾਂ ਵਰਗਾ ਹੋ ਗਿਆ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ, ਜੇਕਰ ਪਹਿਲਾਂ ਇਹ ਬਿਆਨ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਦੇ ਰਹੇ ਹਨ ਕਿ ਉਹਨਾਂ ਦੀ ਹਾਰ ਦੇ ਕਾਰਨ ਕੋਈ ਹੋਰ ਹਨ, ਤਾਂ ਫਿਰ ਸਿੰਗਲਾ ਸਾਹਿਬ ਤੇ ਭੁਪਿੰਦਰ ਸਿੰਘ ਜਾਡਲਾ, ਜੋ ਬੀਸੀ ਵਿੰਗ ਦੇ ਪ੍ਰਧਾਨ ਹਨ, ਉਹਨਾਂ ਨੂੰ ਪਾਰਟੀ ਵਿੱਚੋਂ ਕੱਢਣ ਦਾ ਇਹ ਕੀ ਤੁਕ ਬਣਦੀ ਹੈ? ਆਓ ਦੇਖਦੇ ਹਾਂ ਪੂਰੀ ਰਿਪੋਰਟ।
ਅੱਜ ਹਲਕਾ ਬੰਗਾ, ਨਵਾਂਸ਼ਹਿਰ ਤੇ ਬਲਾਚੌਰ ਤਿੰਨ ਹਲਕਿਆਂ ਦੇ ਜਿਹੜੇ ਸਾਡੇ ਲੀਡਰ ਸਾਹਿਬਾਨ ਸੀ, ਉਹਨਾਂ ਦਾ ਇੱਥੇ ਬੁਲਾਏ ਸੀ ਮੈਂ ਮੀਟਿੰਗ, ਧੰਨਵਾਦ ਕੀਤਾ, ਕਿਉਂਕਿ ਪਿੱਛੇ ਜਿਹੜੀ ਚੋਣ ਹੋ ਕੇ ਹਟੀ ਆ ਲੋਕ ਸਭਾ ਦੀ, ਉਸ ਚੋਣ ਦੇ ਵਿੱਚ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਸੀ, ਉਹਨਾਂ ਨੇ ਆਪਣੀ ਆਪਣੀ ਡਿਊਟੀ ਜਿਹੜੀ ਆ ਬੜੇ ਇਮਾਨਦਾਰੀ ਨਾਲ ਨਿਭਾਈ ਆ, ਜਾਨ ਤੋੜ ਕੇ ਕੰਮ ਕੀਤਾ ਔਰ ਪੂਰੀ ਸੁਹਿਰਦਤਾ ਦੇ ਨਾਲ, ਮਿਹਨਤ ਦੇ ਨਾਲ ਕੰਮ ਕੀਤਾ। ਨਤੀਜਾ ਭਾਵੇਂ ਕੋਈ ਆਇਆ ਹੋਵੇ, ਪਰ ਵਰਕਰਾਂ ਵੱਲੋਂ, ਲੀਡਰਾਂ ਵੱਲੋਂ ਕੋਈ ਕਸਰ ਨਹੀਂ ਛੱਡੀ ਗਈ। ਇਸੇ ਕਰਕੇ ਸਾਡੇ ਬੰਗੇ ਦੇ ਵਿਧਾਇਕ ਡਾਕਟਰ ਸੁਖਵਿੰਦਰ ਕੌਰ ਸੁੱਖੀ ਜੀ ਸਮੇਤ ਸਾਡੀ ਸਾਰੀ ਲੀਡਰਸ਼ਿਪ ਜਿੰਨੀ ਸੀ, ਉਹਨਾਂ ਨੂੰ ਸੱਦ ਕੇ ਮੈਂ ਉਹਨਾਂ ਦਾ ਧੰਨਵਾਦ ਕੀਤਾ ਔਰ ਅੱਗੇ ਲਈ ਸਮੀਖਿਆ ਵੀ ਕੀਤੀ ਆ। ਵਰਕਰਾਂ ਨੇ ਜਿਹੜੀਆਂ ਰਾਵਾਂ ਦਿੱਤੀਆਂ ਨੇ ਤੇ ਹੋਰ ਰਾਵਾਂ ਲਈ ਵੀ ਕਿ ਪਾਰਟੀ ਨੂੰ ਕਿਵੇਂ ਪੈਰਾਂ ਸਿਰ ਖੜ੍ਹਾ ਕੀਤਾ ਜਾਵੇ, ਜੋ ਪਾਰਟੀ ਅੱਜ ਨੀਚੇ ਆਈ ਆ ਉਹਨੂੰ ਕਿਵੇਂ ਉੱਤੇ ਲਿਆਂਦਾ ਜਾਵੇ। ਬੜੀ ਗੰਭੀਰਤਾ ਦੇ ਨਾਲ, ਵਿਸਥਾਰ ਨਾਲ ਮਤਲਬ ਵਿਸ਼ਲੇਸ਼ਣ ਕਰਨ ਦੀ ਲੋੜ ਆ ਔਰ ਅਸੀਂ ਜਿਹੜੀ ਹੈ ਸਾਡੀ ਲੀਡਰਸ਼ਿਪ ਬੈਠ ਕੇ ਇਹ ਸਮੀਖਿਆ ਵੀ ਕਰਾਂਗੇ ਗੰਭੀਰਤਾ ਨਾਲ, ਕਿੱਥੇ ਕਿੱਥੇ ਕਮੀਆਂ, ਉਹਨੂੰ ਕਿਵੇਂ ਦੂਰ ਕੀਤਾ ਜਾਵੇ, ਅੱਗੇ ਨੂੰ ਪਾਰਟੀ ਨੂੰ ਲੋਕਾਂ ਵਿੱਚ ਪ੍ਰਮਾਣਿਤ ਕਰਨ ਦੇ ਕੀ ਹੀਲੇ ਵਸੀਲੇ ਕੀਤੇ ਜਾਣ, ਉਹਦੇ ਤੇ ਡੂੰਘਾਈ ਨਾਲ ਸੋਚਿਆ ਜਾਊਗਾ। ਸੋ ਮੈਂ ਸਮਝਦਾ ਕਿ ਇਸ ਹਲਕੇ ਦੇ ਵਿੱਚ ਜਿੱਥੇ ਵਰਕਰਾਂ ਨੇ ਪੂਰਾ ਜਾਨ ਤੋੜ ਕੇ ਕੰਮ ਕੀਤਾ, ਲੀਡਰਾਂ ਨੇ ਜਾਨ ਤੋੜ ਕੇ ਕੰਮ ਕੀਤਾ, ਉੱਥੇ ਜ਼ਿਲ੍ਹਾ ਜਥੇਬੰਦੀ ਵੱਲੋਂ ਤੇ ਹੇਠਾਂ ਤੇ ਦੋ ਬੰਦਿਆਂ ਵਿਰੁੱਧ ਇਸ ਤਰ੍ਹਾਂ ਦੀ ਸ਼ਿਕਾਇਤ ਆਈ ਜਿਹੜੀ ਸੁਧਾਰਿਆਂ ਵੀ ਸੁਧਾਰ ਨਹੀਂ ਹੋ ਸਕਦਾ। ਬਹੁਤ ਸਾਰੀਆਂ ਸ਼ਿਕਾਇਤਾਂ ਜਿਹੜੀਆਂ ਸੁਧਾਰ ਕੇ ਸੁਧਰ ਨਹੀਂ ਸਕਦੀਆਂ, ਬਹੁਤ ਸਾਰੀਆਂ ਕਮੀਆਂ ਜਿਹੜੀਆਂ ਦੂਰ ਕੀਤੀਆਂ ਜਾ ਸਕਦੀਆਂ, ਪਰ ਦੋ ਬੰਦਿਆਂ ਬਾਰੇ, ਇੱਕ ਤਾਂ ਸਿੰਗਲਾ ਜੀ ਬਾਰੇ ਤੇ ਇੱਕ ਭਲਵਾਨ ਭੁਪਿੰਦਰ ਭਲਵਾਨ ਜਾਡਲਾ, ਉਹਦੇ ਬਾਰੇ ਜ਼ਿਲ੍ਹਾ ਜਥੇਬੰਦੀ ਨੇ ਰਿਕਮੈਂਡ ਕੀਤਾ ਵੀ ਪਾਰਟੀ 'ਚੋਂ ਉਹਨਾਂ ਨੂੰ ਐਕਸਪੈਲ ਕੀਤਾ ਜਾਵੇ ਤੇ ਸਾਰੀ ਜਥੇਬੰਦੀ ਵੱਲੋਂ, ਜ਼ਿਲ੍ਹੇ ਵੱਲੋਂ ਉਹਨੂੰ ਐਕਸਪੈਲ ਕਰਤਾ ਤੇ ਜਿਹੜਾ ਹੈਗਾ ਭੁਪਿੰਦਰ ਭਲਵਾਨ, ਉਹਨੂੰ ਜਿਹੜੀ ਉਹਨਾਂ ਦੀ BC cell ਦਾ ਸੀ, ਉਹਨਾਂ ਵੱਲੋਂ ਵੀ ਐਕਸਪੈਲ ਕਰਤਾ ਤੇ ਡਾਕਟਰ ਸਾਹਿਬ ਅਨੁਸ਼ਾਸਨ ਕਮੇਟੀ ਦੇ ਮੈਂਬਰ ਨੇ, ਇਹਨਾਂ ਨੇ ਵੀ ਜ਼ਿਲ੍ਹਾ ਜਥੇਬੰਦੀ ਦੀ ਰਿਪੋਰਟ ਨੂੰ ਸਵੀਕਾਰ ਕਰਕੇ ਸਿੰਗਲਾ ਸਾਹਿਬ ਨੂੰ ਵੀ ਪਾਰਟੀ ਚੋਂ ਐਕਸਪੈਲ ਕਰਨ ਦਾ ਕਹਿਤਾ।
ਪ੍ਰੋਫੈਸਰ ਸਾਹਿਬ, ਇੱਕ ਖਬਰਾਂ 2 ਦਿਨ ਤੋਂ ਚੱਲ ਰਹੀਆਂ ਕਿ ਤੁਹਾਡੇ ਵੱਲੋਂ ਬੀਜੇਪੀ ਨਾਲ ਸਮਝੌਤਾ ਕਰਾਉਣ ਲਈ ਕਾਫੀ ਕੋਸ਼ਿਸ਼ਾਂ ਕੀਤੀਆਂ ਗਈਆਂ ਸਨ ਪਿਛਲੇ ਟਾਈਮ ਤੇ। ਕਿਆ ਇਦਾਂ ਦੀਆਂ ਗੱਲਾਂ ਸਹੀ ਨੇ ਤੇ ਕਿਆ ਦੁਬਾਰਾ ਆਪਾਂ ਕਰਾਂਗੇ ਜੀ? ਮਤਲਬ ਇਹ ਗੱਲਾਂ ਸਹੀ ਕੋਸ਼ਿਸ਼ਾਂ, ਕਿਉਂਕਿ ਤੁਹਾਨੂੰ ਇੱਕ ਸੂਤਰਧਾਰ ਦੱਸਿਆ ਜਾ ਰਿਹਾ ਜੋ ਨਿਊਜ਼ ਆ ਰਹੀਆਂ।
ਨਹੀਂ। ਉਹ ਗੱਲ ਇਹ ਆ, ਇਹ ਵੱਖਰੀ ਗੱਲ ਆ। ਚਲੋ ਸੂਤਰਧਾਰ ਉਦੋਂ ਅਸੀਂ ਕੋਸ਼ਿਸ਼ਾਂ ਤਾਂ ਕੀਤੀ ਆ, ਮੇਰੀ ਆਪਣੀ ਜਾਤੀ ਰਾਏ ਸੀ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਕਿਸੇ ਇੱਕ ਧਿਰ ਦੇ ਨਾਲ ਖੜ੍ਹਨਾ ਪਏਗਾ। ਇੱਕ ਧਿਰ ਜਿਹੜੀ ਪੰਥਕ ਧਿਰ ਦੇ ਤੌਰ 'ਤੇ ਸਾਹਮਣੇ ਆਈ ਆ, ਅਸੀਂ ਉਸ ਪਾਸੇ ਵੀ ਜਾ ਨਾ ਸਕੇ ਬਦਕਿਸਮਤੀ ਨਾਲ। ਤੇ ਇੱਕ ਸੀਗੀ NDA ਦੇ ਵਿੱਚ ਅਸੀਂ ਜਿਹੜੀਆਂ ਸ਼ਰਤਾਂ ਰੱਖੀਆਂ ਸੀ ਉਹ ਪ੍ਰਵਾਨ ਕਰਕੇ ਮੰਨਣ ਲਈ, ਮਤਲਬ ਉੱਧਰ ਕੁਦਰਤੀ ਤੌਰ 'ਤੇ ਸਾਡਾ ਉਸ ਗੱਲ 'ਤੇ ਟੁੱਟ ਗਿਆ ਸੀ।
ਸੋ ਇਸ ਲਈ ਹੁਣ ਮੇਨ ਮੁੱਖ ਕਾਰਨ ਜਿਹੜੀ ਮੈਂ ਗੱਲ ਕੀਤੀ ਆ, ਇਹ ਕੀਤੀ ਸੀ ਵੀ ਹਾਰ ਦਾ ਕਾਰਨ ਵੱਡਾ ਇਹ ਬਣਿਆ ਵੀ ਅਸੀਂ ਨਾ ਇੱਧਰ ਕੇ ਨਾ ਉੱਧਰ ਕੇ, ਅਸੀਂ ਕਿਸ ਧਿਰ ਨਾਲ ਖੜ੍ਹੇ ਹਾਂ, ਇਹ ਅਸੀਂ ਲੋਕਾਂ ਨੂੰ ਦੱਸ ਨਹੀਂ ਪਾਏ। ਸੋ ਜਿਹਦੇ ਕਾਰਨ ਜਿਹੜਾ ਸਾਡੀ ਹਾਰ ਦਾ ਕਾਰਨ ਬਣਿਆ।
ਕਿਆ ਜਿਹੜੇ ਦੋ ਆਜ਼ਾਦ ਕੈਂਡੀਡੇਟ ਜਿੱਤੇ ਨੇ, ਕਿਆ ਇਹ ਕਿਤੇ ਨਾ ਕਿਤੇ ਲੱਗ ਰਿਹਾ ਕਿ ਹੁਣ ਪੰਥਕ ਜਿਹੜੇ ਲੋਕ ਨੇ ਉਹ ਉਹਨਾਂ ਨੂੰ ਮਤਲਬ ਆਪਣਾ ਲੀਡਰ ਮੰਨ ਰਹੇ ਨੇ ਤੇ ਅਕਾਲੀ ਦਲ ਪਿਛੜ ਗਿਆ ਹੈ, ਕੁਛ ਇਸ ਤਰ੍ਹਾਂ ਦਾ ਵੀ?
ਤੇ ਚਲੋ, ਇਹ ਤਾਂ ਫਿਊਚਰ 'ਚ ਪਤਾ ਲੱਗੇਗਾ ਵੀ ਮਤਲਬ ਕਿਸ ਹਿਸਾਬ ਦੀ ਉਹ ਲੈ ਕੇ ਪੰਥਕ ਧਿਰਾਂ ਨੂੰ, ਪੰਥਕ ਵਿਚਾਰਧਾਰਾ ਨੂੰ ਲੈ ਕੇ ਚੱਲਦੇ ਨੇ ਤੇ ਉਸ ਮੁਤਾਬਕ ਹੀ ਫੈਸਲਾ ਹੋਊਗਾ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ।
ਭੁਪਿੰਦਰਪਾਲ ਜਾਡਲਾ ਜੀ, ਅੱਜ ਪ੍ਰੇਮ ਸਿੰਘ ਚੰਦੂਮਾਜਰਾ ਜਿਹੜੇ ਇੱਥੋਂ ਲੋਕ ਸਭਾ ਹਲਕੇ ਤੋਂ ਉਮੀਦਵਾਰ ਹੈ ਅਕਾਲੀ ਦਲ ਦੇ, ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਸ 'ਚ ਜ਼ਿਲ੍ਹੇ ਦੇ ਸ਼੍ਰੋਮਣੀ ਅਕਾਲੀ ਦਲ ਦੇ ਕਈ ਲੀਡਰ ਵੀ ਮੌਜੂਦ ਸੀ। ਉਹਨਾਂ ਨੇ ਕਿਹਾ ਕਿ ਭੁਪਿੰਦਰਪਾਲ ਜਾਡਲੇ ਨੂੰ ਅਸੀਂ ਪਾਰਟੀ 'ਚੋਂ ਕੱਢਦੇ ਹਾਂ ਤੇ ਨਾਲ ਕੁਲਵਿੰਦਰ ਸਿੰਗਲਾ ਨੂੰ ਪਾਰਟੀ 'ਚੋਂ ਕੱਢਿਆ। ਉਹਨਾਂ ਦਾ ਕਹਿਣਾ ਕਿ ਪਾਰਟੀ ਵਿਰੋਧੀ ਜਿਹੜੀਆਂ ਇਹਨਾਂ ਦੀਆਂ ਗਤੀਵਿਧੀਆਂ, ਉਹ ਵਿਰੋਧੀ ਗਤੀਵਿਧੀਆਂ ਦੇ ਸਾਹਮਣੇ ਆਈਆਂ, ਜਿਸ ਕਰਕੇ ਇਹਨਾਂ ਨੂੰ ਕੱਢਿਆ ਗਿਆ। ਇਸ ਤੇ ਕੀ ਕਹਿਣਾ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਹੀ ਸਤਿਕਾਰ ਕਰਦਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਦਾ। ਬਹੁਤ ਵੱਡੇ ਕੱਦ ਦੇ ਲੀਡਰ ਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਪਰ ਮੈਂ ਸਮਝਦਾ ਕਿ ਉਹ ਆਪਣੀ ਮਰਿਆਦਾ ਭੁੱਲ ਗਏ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਬੜਾ ਪੁਰਾਣਾ ਹੈ। ਇਹ ਕਿਸੇ ਦੀ ਨਿੱਜੀ ਪਾਰਟੀ ਨਹੀਂ ਹੈਗੀ, ਨਾ ਇਸ ਦੀ ਸ਼੍ਰੋਮਣੀ ਅਕਾਲੀ ਦਲ ਦੀ ਚੰਦੂਮਾਜਰਾ ਸਾਹਿਬ ਦੀ ਇਹ ਜਗੀਰ ਹੈਗੀ ਹੈ। ਮੈਂ ਚੌਥੀ ਪੀੜ੍ਹੀ ਤੋਂ ਸ਼੍ਰੋਮਣੀ ਅਕਾਲੀ ਦਲ 'ਚ ਹਾਂ, ਮੇਰੇ ਬੱਚੇ ਪੰਜਵੀਂ ਪੀੜ੍ਹੀ 'ਚ ਆ। ਮੇਰੇ ਪੜਦਾਦਾ ਜੀ ਪਾਕਿਸਤਾਨ ਤੋਂ ਅਕਾਲੀ ਚੱਲਦੇ ਆਏ, ਜਥੇਦਾਰ ਅਮਰ ਸਿੰਘ ਹੋਣਾਂ ਦੇ ਅਸੀਂ ਵਾਰਸ ਹਾਂ। ਬਾਬਾ ਮੋਤੀ ਰਾਮ ਮਹਿਰਾ, ਜਿਨ੍ਹਾਂ ਦੀ ਕੁੱਲ ਪੀੜ੍ਹੀ ਗਈ, ਅਸੀਂ ਉਹਨਾਂ ਜਥੇਬੰਦੀਆਂ ਦੇ ਵਾਰਸ ਹਾਂ। ਇਸ ਕਰਕੇ ਜਿਹੜੀ ਉਹਨਾਂ ਨੇ ਮੇਰੇ 'ਤੇ ਐਲੀਗੇਸ਼ਨ ਲਾਈ ਕਿ ਪਾਰਟੀ ਵਿਰੋਧੀ ਗਤੀਵਿਧੀਆਂ, ਇਹ ਚੰਦੂਮਾਜਰਾ ਸਾਹਿਬ ਨੂੰ ਬੜਾ ਭਲੀ ਭਾਂਤ ਜਾਣੂ ਹੈ ਕਿ ਅਸੀਂ ਗਰਾਊਂਡ ਲੈਵਲ ਦੇ ਲੀਡਰ ਹੈ, ਅਕਾਲੀ ਦਲ ਲਈ ਤਨ ਮਨ ਧਨ ਦੇ ਨਾਲ ਮਿਹਨਤ ਕਰਦੇ ਹਾਂ ਔਰ ਕਰਦੇ ਆਏ ਹਾਂ ਔਰ ਕਰਦੇ ਰਹਿਣਾ ਹੈ, ਕਿਉਂਕਿ ਉਹਦੇ ਲਈ ਮੈਨੂੰ ਕੋਈ ਚੰਦੂਮਾਜਰਾ ਸਾਹਿਬ ਦੇ ਸਰਟੀਫਿਕੇਟ ਦੀ ਕਿਸੇ ਦੀ ਲੋੜ ਨਹੀਂ ਹੈਗੀ। ਤਾਂ ਮੇਰੇ ਕੋਲ ਕੁਛ ਰਿਕਾਰਡ ਹੈਗਾ, ਤੁਸੀਂ ਦੇਖ ਰਹੇ ਹੋ ਕਿ ਆਹ ਮੇਰੇ ਜਾਡਲਾ ਪਿੰਡ ਦਾ ਬੂਥ ਹੈ, ਜਿਸ ਪਿੰਡ 'ਤੇ ਇਲੈਕਸ਼ਨ ਵਾਲੇ ਦਿਨ ਅਸੀਂ ਇਕੱਠੇ ਹੋਏ ਹਾਂ, ਜਿੱਥੇ ਉਹਨਾਂ ਦੇ ਕੋਹਲੀ ਪੀਏ ਸਾਹਿਬ ਸਾਰੇ ਬੈਠੇ ਹੋਏ ਆ, ਗੁਰਬਖਸ਼ ਸਿੰਘ ਖਾਲਸਾ ਜੀ ਬੈਠੇ ਆ। ਉਸ ਤੋਂ ਬਾਅਦ ਤੁਸੀਂ ਧਿਆਨ ਨਾਲ ਦੇਖੋਗੇ, ਸ਼ਾਹਪੁਰ ਪੱਟੀ ਦਾ ਉਸੇ ਦਿਨ ਦਾ ਬੂਥ ਹੈ ਜਿੱਥੇ ਮੈਂ ਜਾ ਰਿਹਾ, ਇਹ ਇਲੈਕਸ਼ਨ ਵਾਲੇ ਦਿਨ ਦੀ ਗੱਲ ਹੈ। ਤੇ ਉਸ ਤੋਂ ਬਾਅਦ ਭਾਣ ਮਜਾਰੇ ਦਾ ਬੂਥ ਹੈ ਜਿੱਥੇ ਆਪਾਂ ਮਿਹਨਤ ਕਰ ਰਹੇ ਹਾਂ। ਉਸ ਤੋਂ ਬਾਅਦ ਸ਼ੇਖੂਪੁਰ ਬਾਗ, ਸਾਡੇ ਜਥੇਦਾਰ ਤਾਰਾ ਸਿੰਘ ਜੀ ਜਿਹਨਾਂ ਦਾ ਪਿੰਡ ਹੈ, ਉਹਦਾ ਬੂਥ ਹੈ ਜਿੱਥੇ ਮੈਂ ਜਾ ਰਿਹਾ। ਉਸ ਤੋਂ ਇਲਾਵਾ ਮੁਜ਼ੱਫਰਪੁਰ ਦਾ ਸੁਰਜੀਤ ਸਿੰਘ ਸੈਕਟਰੀ ਸਾਹਿਬ ਉੱਥੋਂ ਕਮਾਂਡ ਕਰਦੇ ਆ, ਉਸੇ ਦਿਨ ਸੇਮ ਮੈਂ ਉੱਥੇ ਜਾ ਰਿਹਾ। ਮੀਰਪੁਰ ਜੱਟਾਂ, ਜਿੱਥੇ ਕਿ ਬਹੁਤ ਵੱਡੀ ਲੀਡ ਨਾਲ ਆਮ ਆਦਮੀ ਪਾਰਟੀ ਵੀ ਜਿੱਤੀ, ਪਰ ਅਕਾਲੀ ਦਲ ਦੀ ਬਹੁਤ ਵਧੀਆ ਵੋਟ ਰਹੀ ਹੈ। ਇਸ ਤਰ੍ਹਾਂ ਦੇ ਹਲਕੇ ਦੇ ਜਿੰਨੇ ਪਿੰਡ ਸੀ ਔਰ ਖਾਸ ਕਰਕੇ ਨਵਾਂਸ਼ਹਿਰ ਦੇ ਜਿੰਨੇ ਬੂਥ ਸੀਗੇ, ਅਸੀਂ ਸਾਰਿਆਂ ਤੇ ਮਿਹਨਤ ਕੀਤੀ ਹੈ। ਠੀਕ ਹੈ, ਚੰਦੂਮਾਜਰਾ ਸਾਹਿਬ ਬੁਖਲਾਹਟ ਦੇ ਵਿੱਚ ਹੈ ਕਿਉਂਕਿ ਇਲੈਕਸ਼ਨ ਹਾਰੇ, ਮੈਂ ਉਹਨਾਂ ਦੀ ਮਾਨਸਿਕ ਸਥਿਤੀ ਨੂੰ ਸਮਝ ਸਕਦਾ ਹੈ, ਪਰ ਸ਼੍ਰੋਮਣੀ ਅਕਾਲੀ ਦਲ ਜਥੇਬੰਦੀ ਦੇ ਵਿੱਚ ਕਿਸੇ ਨੂੰ ਬਾਹਰ ਕੱਢਣ ਦਾ ਅਖਤਿਆਰ ਜਿਹੜਾ ਆ, ਉਹ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਕੋਲ ਹੈ। ਕਿਉਂਕਿ ਜਿੱਥੇ ਗੱਲ ਕਰ ਰਹੇ ਆ ਕਿ ਜ਼ਿਲ੍ਹੇ ਜਥੇਬੰਦੀ ਨੇ ਇਹ ਰਿਪੋਰਟ ਕੀਤੀ ਆ, ਮੈਂ ਦੁਆਬੇ ਦਾ ਪ੍ਰਧਾਨ ਹਾਂ, ਮੇਰੇ ਕੋਲ ਛੇ ਜ਼ਿਲ੍ਹੇ ਸ਼੍ਰੋਮਣੀ ਅਕਾਲੀ ਦਲ ਪਛੜੇ ਸ਼੍ਰੇਣੀਆਂ ਦੇ ਆ। ਇਸ ਕਰਕੇ ਜ਼ਿਲ੍ਹਾ ਜਥੇਬੰਦੀ ਦਾ ਕੋਈ ਹੁਕਮ ਮੇਰੇ ਤੇ ਲਾਗੂ ਨਹੀਂ ਹੁੰਦਾ। ਮੇਰਾ ਅਗਰ ਕੋਈ ਇਸ ਤਰ੍ਹਾਂ ਦਾ ਪਾਰਟੀ ਵਿਰੋਧੀ ਕੋਈ ਇਸ ਤਰ੍ਹਾਂ ਦੀ ਉਹਨਾਂ ਕੋਲ ਗਤੀਵਿਧੀ ਆਈ ਹੈ, ਉਹਦੇ ਲਈ ਪਹਿਲਾਂ ਇੱਕ ਪਾਰਟੀ ਦੇ ਸਾਡੇ ਨਿਯਮ ਆ ਸ਼੍ਰੋਮਣੀ ਅਕਾਲੀ ਦਲ ਦੇ, ਉਹਦੇ ਵਿੱਚ ਜਿਸ ਤੇ ਐਲੀਗੇਸ਼ਨ ਲੱਗਦੇ ਉਸ ਨੂੰ ਇੱਕ ਨੋਟਿਸ ਜਾਰੀ ਕੀਤਾ ਜਾਂਦਾ ਹੈ, ਉਹਨੂੰ ਪੁੱਛਿਆ ਜਾਂਦਾ ਹੈ, ਉਹਨੂੰ ਆਪਣਾ ਪੱਖ ਰੱਖਣ ਦਾ ਜਿਹੜਾ ਟਾਈਮ ਦਿੱਤਾ ਜਾਂਦਾ ਹੈ। ਜਦ ਕਿ ਇਹੋ ਜਿਹੇ ਕੋਈ ਵੀ ਜਿਹੜੀ ਸਥਿਤੀ ਹੈ, ਇਹੋ ਜਿਹੀ ਕੋਈ ਪ੍ਰਕਿਰਿਆ ਆ, ਉਹ ਚੰਦੂਮਾਜਰਾ ਸਾਹਿਬ ਨੇ ਨਹੀਂ ਅਪਣਾਈ, ਕਿਉਂਕਿ ਚੰਦੂਮਾਜਰਾ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ ਮੀਤ ਪ੍ਰਧਾਨ ਨੇ, ਨਾ ਉਹ ਕਿਸੇ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅਹੁਦਾ ਦੇ ਸਕਦੇ ਆ ਤੇ ਨਾ ਹੀ ਕਿਸੇ ਦਾ ਖੋਹ ਸਕਦੇ ਆ। ਇਸ ਕਰਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਅਸੀਂ ਵਾਰਸ ਹੈ, ਇਸ ਪਾਰਟੀ ਦੇ ਖੂਨ ਪਸੀਨਾ ਅਸੀਂ ਡੋਲ੍ਹਿਆ ਹੋਇਆ ਹੈ, ਬੜੀਆਂ ਸ਼ਹੀਦਾਂ ਸਿੰਘਾਂ ਦੀ ਇਹ ਪਾਰਟੀ ਹੈ। ਚੰਦੂਮਾਜਰਾ ਸਾਹਿਬ ਤਾਂ ਉਸ ਟਾਈਮ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਨਹੀਂ ਸੀ, ਜਿਸ ਟਾਈਮ ਸਾਡੇ ਦਾਦਾ ਪੜਦਾਦਾ ਜੀ ਜਥੇਦਾਰ ਅਮਰ ਸਿੰਘ ਹੋਣੀ ਜਿਹੜੇ ਨਿਹੰਗ ਸਿੰਘ ਸੀਗੇ, ਸੇਵਾ ਨਿਭਾ ਰਹੇ ਸੀ। ਸੋ ਕਿ ਮੈਂ ਇਹਨਾਂ ਦੀ ਜਿਹੜੀ ਇਹ ਬਹੁਤ ਹੋਛਾਪਣ ਦੀ ਹਰਕਤ ਆ, ਮੈਂ ਉਸ ਨੂੰ ਬੜਾ ਚੰਗਾ ਨਹੀਂ ਸਮਝਿਆ ਤੇ ਉਹਦੇ ਸੰਬੰਧ 'ਚ ਉੱਪਰ ਪਾਰਟੀ ਲੈਵਲ ਤੇ ਵੀ ਗੱਲ ਕਰਾਂਗੇ। ਇਹ ਚੀਜ਼ ਹੈ।
ਕੀ ਕੋਈ ਹਾਈ ਕਮਾਂਡ ਤੋਂ ਕੋਈ ਫੋਨ ਆਇਆ ਤੁਹਾਨੂੰ? ਫੋਨ ਰਾਹੀਂ ਗੱਲਬਾਤ ਹੋਈ ਹੈ?
ਨਹੀਂ, ਹਾਈ ਕਮਾਂਡ ਤੋਂ ਨਾ ਕੋਈ ਫੋਨ ਆਇਆ, ਨਾ ਹੀ ਕੋਈ ਇੱਦਾਂ ਦਾ ਨੋਟਿਸ ਆਇਆ ਹਾਲੇ ਤੱਕ।
ਜਾਡਲਾ ਜੀ, ਇੱਕ ਤੁਸੀਂ ਕਿਸੇ ਚੈਨਲ ਦੇ ਉੱਤੇ ਕਿਹਾ ਹੈ, ਤੁਹਾਡਾ ਬਿਆਨ ਆਇਆ ਕਿ ਮੇਰੇ ਕੋਲੋਂ ਇਹ ਪੈਸੇ ਮੰਗਦੇ ਸੀ, ਤਾਂ ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਹਾਂ, ਦੇਖੋ, ਜਿਹੜੀ ਗੱਲ ਆ ਤੁਸੀਂ, ਮੈਂ ਤਾਂ ਨਹੀਂ ਉਹ ਚਲੋ ਗੱਲ ਸਾਹਮਣੇ ਲੈ ਕੇ ਆਉਣਾ ਚਾਹੁੰਦਾ ਸੀ, ਹੁਣ ਤੁਸੀਂ ਲੈ ਆਏ ਆ। ਬੇਸਿਕਲੀ ਚੰਦੂਮਾਜਰਾ ਸਾਹਿਬ ਦਾ ਮੇਰੇ ਨਾਲ ਜਿਹੜੀ ਨਾਰਾਜ਼ਗੀ ਹੈ, ਉਹ ਨਾਰਾਜ਼ਗੀ ਕੀ ਹੈਗੀ ਆ ਕਿ ਚੰਦੂਮਾਜਰਾ ਸਾਹਿਬ ਵੱਲੋਂ ਇੱਕ ਫੋਨ ਆਇਆ ਮੈਨੂੰ ਕਿ ਭਲਵਾਨ ਜੀ, 1 ਲੱਖ ਰੁਪਈਆ ਪਾਰਟੀ ਫੰਡ ਚਾਹੀਦਾ। ਦੇਖੋ, ਸਾਨੂੰ ਪੈਸੇ ਦੇਣ ਦੇ ਵਿੱਚ ਕੋਈ ਇਤਰਾਜ਼ ਨਹੀਂ ਹੈਗਾ, ਜਿੱਥੇ ਸਾਡੀ ਲੋੜ ਹੁੰਦੀ ਆ ਅਸੀਂ ਪਾਰਟੀ ਫੰਡ ਦਿੰਦੇ ਵੀ ਆ। ਇਹ ਉਹਨਾਂ ਦੇ ਪੀਏ ਜਗਜੀਤ ਸਿੰਘ ਕੋਹਲੀ ਸਾਹਿਬ ਹੈ, ਇਹ ਤੁਸੀਂ ਦੇਖ ਲਓ, ਉਹਨਾਂ ਦਾ ਨੰਬਰ ਹੈਗਾ ਆ। ਤੇ ਉਹਨਾਂ ਦਾ ਜਿਹੜਾ ਮੈਨੂੰ ਜਦੋਂ ਫੋਨ ਕਰ ਰਹੇ ਸੀ, ਲਗਾਤਾਰ ਇਹ ਫੋਨ ਕਰ ਰਹੇ ਸੀ, ਚੰਦੂਮਾਜਰਾ ਸਾਹਿਬ ਫੋਨ ਕਰ ਰਹੇ ਸੀ ਵੀ ਲੱਖ ਰੁਪਈਆ ਦਿਓ। ਉਹ ਲੱਖ ਵਾਲੀ ਗੱਲ ਮੈਂ ਹਜੇ ਸਿਰੇ ਨਹੀਂ ਲਾਈ ਸੀ ਤੇ ਨਾਲੇ ਹੀ ਮੈਨੂੰ ਫਿਰ ਕੋਹਲੀ ਸਾਹਿਬ ਦਾ, ਤੁਸੀਂ ਆਹ ਧਿਆਨ ਨਾਲ ਦੇਖੋ ਕਿ ਆਹ ਮੈਸੇਜ ਦੇਖੋ, ਤੇ ਕੋਹਲੀ ਸਾਹਿਬ ਦਾ ਇੱਕ ਮੈਸੇਜ ਆ ਗਿਆ ਕਿ 1 ਲੱਖ ਰੁਪਈਆ ਪ੍ਰਧਾਨ ਜੀ ਨੇ, ਚੰਦੂਮਾਜਰਾ ਸਾਹਿਬ ਨੇ ਤੁਹਾਡੇ ਤੋਂ ਮੰਗਿਆ ਆ। ਤੇ ਨਾਲੇ ਉਹਦਾ ਮੈਂ ਰਿਪਲਾਈ ਵੀ ਦੇ ਦਿੱਤਾ ਸੀਗਾ ਪੰਜਾਬੀ 'ਚ ਲਿਖ ਕੇ, ਕਿ ਲਿਖ ਦਿੱਤਾ ਸੀਗਾ, ਤੁਸੀਂ ਦੇਖ ਲਓ।
ਕੋਹਲੀ ਸਾਹਿਬ, ਮੇਰੀ ਗੱਲ ਹੋਈ ਸੀ ਪ੍ਰਧਾਨ ਜੀ ਨਾਲ, ਠੀਕ ਹੈ ਜੀ, ਤੇ ਮੈਂ ਲਿਖ ਦਿੱਤਾ ਵੀ ਮੈਂ ਅਰੇਂਜ ਨਹੀਂ ਕਰ ਸਕਿਆ। ਬੇਸਿਕਲੀ ਕੀ ਹੈ ਕਿ ਚੰਦੂਮਾਜਰਾ ਸਾਹਿਬ ਦਾ ਜਿਹੜਾ ਇੰਟੈਂਸ਼ਨ ਸੀਗੀ, ਉਹ ਇੰਟੈਂਸ਼ਨਲੀ ਇਹ ਸੀਗਾ ਕਿ ਲੱਖ ਰੁਪਈਆ ਭਲਵਾਨ ਤੋਂ ਲਈਏ ਔਰ ਆਪਣੇ ਇਲੈਕਸ਼ਨ 'ਚ ਖਰਚਾ ਕੀਤਾ ਜਾਣਾ। ਪਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਹੋ ਜਿਹੀ ਕੋਈ ਕਦੀ ਰੀਤ ਨਹੀਂ ਰਹੀ ਕਿ ਕਿਸੇ ਵਰਕਰ ਕੋਲੋਂ ਫੌਰੀ ਤੌਰ 'ਤੇ ਜਾਂ ਨਜਾਇਜ਼ ਤੌਰ 'ਤੇ ਜਾਂ ਧੱਕੇ ਦੇ ਨਾਲ ਫੰਡ ਲਿਆ ਜਾਵੇ। ਆਪਣੀ ਮਰਜ਼ੀ ਨਾਲ ਅਸੀਂ ਪਾਰਟੀ ਨੂੰ ਮਜ਼ਬੂਤ ਕਰਨਾ, ਮਜ਼ਬੂਤ ਕਰਨ ਲਈ ਅਸੀਂ ਫੰਡ ਦਿੰਦੇ ਰਹੇ ਹਾਂ ਤੇ ਦੇਵਾਂਗੇ ਵੀ ਅੱਗੇ ਤੋਂ। ਸ਼੍ਰੋਮਣੀ ਅਕਾਲੀ ਦਲ ਦੇ ਸਿਪਾਹੀ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਸਿਪਾਹੀ ਰਹਿਣਾ ਆ, ਕੋਈ ਜੱਦੀ ਪੁਸ਼ਤੀ ਅਕਾਲੀ ਆ। ਹਾਂ, ਠੀਕ ਹੈ, ਚੰਦੂਮਾਜਰਾ ਸਾਹਿਬ ਹਾਰੇ ਆ ਬਹੁਤ, ਮੈਂ ਸਮਝਦਾ ਕਿ ਵੱਡੀ ਲੀਡ ਨਾਲ ਹਾਰੇ ਆ। ਉਸ ਦਾ ਕਾਰਨ ਉਹਨੂੰ ਮੰਥਨ ਆਪਣੇ ਅੰਦਰ ਕਰਨਾ ਜ਼ਰੂਰੀ ਸੀ। 5 ਸਾਲ ਉਹ ਪਹਿਲਾਂ ਵੀ ਐਮਪੀ ਰਹੇ ਆ ਹਲਕੇ ਦੇ ਵਿੱਚ, ਤੁਸੀਂ ਦੇਖਿਆ ਕਿੰਨੇ ਕੁ ਵਿਚਰੇ ਆ ਕੇ ਲੋਕਾਂ ਦੇ ਵਿੱਚ, ਬੜੇ ਵਾਅਦੇ ਕੀਤੇ, ਨਹੀਂ ਪੂਰੇ ਕਰ ਸਕੇ। ਖਮਿਆਜਾ ਤਾਂ ਕਿਤੇ ਨਾ ਕਿਤੇ ਭੁਗਤਣਾ ਪਏਗਾ ਨਾ। ਬੇਟੇ ਨੂੰ ਐਮਐਲਏ ਬਣਾਇਆ ਸਨੌਰ ਤੋਂ, ਹਲਕੇ ਤੋਂ, ਇੱਥੋਂ ਦੇ ਫੰਡ ਉੱਥੇ ਜਾ ਕੇ ਲੱਗੇ। ਮੈਂ ਤਾਂ ਨਹੀਂ ਕਹਿੰਦਾ, ਆਪੋਜੀਸ਼ਨ ਕਹਿੰਦੀ ਆ, ਬਲਵਿੰਦਰ ਕੰਗ ਕਹਿ ਰਿਹਾ ਸੀ, ਸਿੰਗਲਾ ਕਹਿ ਰਿਹਾ ਸੀ। ਅਸੀਂ ਉਸ ਚੀਜ਼ ਦਾ ਫਿਰ ਵੀ ਕਿਤੇ ਨਾ ਕਿਤੇ ਪਰਦਾ ਪਾਉਂਦੇ ਸੀ, ਪਰ ਜੱਗ ਜ਼ਾਹਿਰ ਗੱਲਾਂ ਇਹੋ ਜਿਹੀਆਂ, ਤੇ ਜਦੋਂ ਅਸੀਂ ਇਹੋ ਜਿਹੀਆਂ ਗੱਲਾਂ ਕਰਦੇ ਹਾਂ ਤੇ ਉਹਦਾ ਖਮਿਆਜਾ ਤਾਂ ਆਪਾਂ ਨੂੰ ਦੇਖੋ ਕਿਤੇ ਨਾ ਕਿਤੇ ਭੁਗਤਣਾ ਪਏਗਾ। ਉਹ ਹੁਣ ਐਵੇਂ ਕਹਾਵਤਾਂ ਦੇ ਪਿੱਛੇ ਜੇ ਚੱਲੀਏ ਕਿ ਭਲਵਾਨ ਜੀ ਨੇ ਆਹ ਕਰਤਾ ਜਾਂ ਸਿੰਗਲਾ ਸਾਹਿਬ ਨੇ ਕਰਤਾ, ਸਿੰਗਲਾ ਸਾਹਿਬ ਕੋਲ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਕੁਲਵਿੰਦਰ ਸਿੰਗਲਾ ਕੋਲ ਅਹੁਦਾ ਹੀ ਨਹੀਂ ਹੈਗਾ। ਤੇ ਮੈਂ ਪਿਛਲੇ 12 ਸਾਲ ਤੋਂ ਦੁਆਬੇ ਦਾ ਪ੍ਰਧਾਨ ਹੈਗਾ ਸ਼੍ਰੋਮਣੀ ਅਕਾਲੀ ਦਲ ਬੀਸੀ ਵਿੰਗ ਦਾ। ਸੋ ਇਹਦੇ ਮੈਂ ਇਸ ਗੱਲ ਲਈ ਚੰਦੂਮਾਜਰਾ ਸਾਹਿਬ ਨੂੰ ਬੜਾ ਸਪਸ਼ਟ ਕਲੀਅਰ ਕਰ ਦੇਣਾ ਚਾਹੁੰਦਾ ਕਿ ਚੰਦੂਮਾਜਰਾ ਸਾਹਿਬ, ਮੈਨੂੰ ਤੁਹਾਡੇ ਕਿਸੇ ਸਰਟੀਫਿਕੇਟ ਦੀ ਲੋੜ ਨਹੀਂ ਸ਼੍ਰੋਮਣੀ ਅਕਾਲੀ ਦਲ 'ਚ ਕੰਮ ਕਰਨ ਲਈ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਗਤੀਵਿਧੀਆਂ ਨੂੰ ਵਧਾਉਣ ਲਈ ਜਾਂ ਉਹਨੂੰ ਹੋਰ ਅੱਗੇ ਚੜ੍ਹਦੀ ਕਲਾ ਲਈ, ਸ਼੍ਰੋਮਣੀ ਅਕਾਲੀ ਦਲ ਨੂੰ ਅੱਗੇ ਲਿਜਾਣ ਲਈ ਮੈਨੂੰ ਚੰਦੂਮਾਜਰਾ ਸਾਹਿਬ ਦੇ ਕਿਸੇ ਸਰਟੀਫਿਕੇਟ ਦੀ ਲੋੜ ਨਹੀਂ, ਕਿਉਂਕਿ ਦੁਆਬੇ ਦੇ ਅੰਦਰ, ਮੇਰੇ ਹਲਕੇ ਦੇ ਅੰਦਰ ਚਾਰ ਐਮਪੀ ਪੈਂਦੇ ਸੀ, ਜਿਹੜੇ ਚਾਰ ਜਿਨ੍ਹਾਂ ਦੇ ਵਿੱਚ ਹੁਸ਼ਿਆਰਪੁਰ ਸੀਗਾ, ਗੁਰਦਾਸਪੁਰ ਸੀ, ਸਾਡਾ ਪਠਾਨਕੋਟ ਏਰੀਆ ਆਉਂਦਾ ਆ, ਜਲੰਧਰ ਦੀ ਸੀਟ ਸੀਗੀ। ਉਹਨਾਂ ਕਿਸੇ ਐਮਪੀ ਨੇ ਨਹੀਂ ਮੈਨੂੰ ਕਿਹਾ ਕਿ ਮੈਂ ਉਹਨਾਂ ਦੀਆਂ ਗਤੀਵਿਧੀਆਂ ਬਰਖਲਾਫ ਕਰ ਰਿਹਾ। ਮੈਂ ਜਲੰਧਰ 'ਚ ਮੀਟਿੰਗਾਂ ਕੀਤੀਆਂ, ਮੈਂ ਪਠਾਨਕੋਟ ਮੀਟਿੰਗਾਂ ਕੀਤੀਆਂ, ਮੈਂ ਚੰਦੂਮਾਜਰਾ ਸਾਹਿਬ ਦੇ ਰੋਪੜ ਦੇ ਹਲਕੇ ਦੇ ਵਿੱਚ ਜਾ ਕੇ ਮੀਟਿੰਗਾਂ ਕੀਤੀਆਂ। ਇੰਨਾ ਅਗਰ ਕੰਮ ਕਰਨ ਦੇ ਬਾਵਜੂਦ ਵੀ ਚੰਦੂਮਾਜਰਾ ਕੋਲੋਂ ਫੌਰੀ ਤੌਰ 'ਤੇ ਜਾਂ ਨਜਾਇਜ਼ ਤੌਰ 'ਤੇ ਜਾਂ ਧੱਕੇ ਦੇ ਨਾਲ ਫੰਡ ਲਿਆ ਜਾਵੇ। ਆਪਣੀ ਮਰਜ਼ੀ ਨਾਲ ਅਸੀਂ ਪਾਰਟੀ ਨੂੰ ਮਜ਼ਬੂਤ ਕਰਨਾ, ਮਜ਼ਬੂਤ ਕਰਨ ਲਈ ਅਸੀਂ ਫੰਡ ਦਿੰਦੇ ਰਹੇ ਹਾਂ ਤੇ ਦੇਵਾਂਗੇ ਵੀ ਅੱਗੇ ਤੋਂ। ਸ਼੍ਰੋਮਣੀ ਅਕਾਲੀ ਦਲ ਦੇ ਸਿਪਾਹੀ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਸਿਪਾਹੀ ਰਹਿਣਾ ਆ, ਕੋਈ ਜੱਦੀ ਪੁਸ਼ਤੀ ਅਕਾਲੀ ਆ। ਹਾਂ, ਠੀਕ ਹੈ, ਚੰਦੂਮਾਜਰਾ ਸਾਹਿਬ ਹਾਰੇ ਆ ਬਹੁਤ, ਮੈਂ ਸਮਝਦਾ ਕਿ ਵੱਡੀ ਲੀਡ ਨਾਲ ਹਾਰੇ ਆ। ਉਸ ਦਾ ਕਾਰਨ ਉਹਨੂੰ ਮੰਥਨ ਆਪਣੇ ਅੰਦਰ ਕਰਨਾ ਜ਼ਰੂਰੀ ਸੀ। 5 ਸਾਲ ਉਹ ਪਹਿਲਾਂ ਵੀ ਐਮਪੀ ਰਹੇ ਆ ਹਲਕੇ ਦੇ ਵਿੱਚ, ਤੁਸੀਂ ਦੇਖਿਆ ਕਿੰਨੇ ਕੁ ਵਿਚਰੇ ਆ ਕੇ ਲੋਕਾਂ ਦੇ ਵਿੱਚ, ਬੜੇ ਵਾਅਦੇ ਕੀਤੇ, ਨਹੀਂ ਪੂਰੇ ਕਰ ਸਕੇ। ਖਮਿਆਜਾ ਤਾਂ ਕਿਤੇ ਨਾ ਕਿਤੇ ਭੁਗਤਣਾ ਪਏਗਾ ਨਾ। ਬੇਟੇ ਨੂੰ ਐਮਐਲਏ ਬਣਾਇਆ ਸਨੌਰ ਤੋਂ, ਹਲਕੇ ਤੋਂ, ਇੱਥੋਂ ਦੇ ਫੰਡ ਉੱਥੇ ਜਾ ਕੇ ਲੱਗੇ। ਮੈਂ ਤਾਂ ਨਹੀਂ ਕਹਿੰਦਾ, ਆਪੋਜੀਸ਼ਨ ਕਹਿੰਦੀ ਆ, ਬਲਵਿੰਦਰ ਕੰਗ ਕਹਿ ਰਿਹਾ ਸੀ, ਸਿੰਗਲਾ ਕਹਿ ਰਿਹਾ ਸੀ। ਅਸੀਂ ਉਸ ਚੀਜ਼ ਦਾ ਫਿਰ ਵੀ ਕਿਤੇ ਨਾ ਕਿਤੇ ਪਰਦਾ ਪਾਉਂਦੇ ਸੀ, ਪਰ ਜੱਗ ਜ਼ਾਹਿਰ ਗੱਲਾਂ ਇਹੋ ਜਿਹੀਆਂ, ਤੇ ਜਦੋਂ ਅਸੀਂ ਇਹੋ ਜਿਹੀਆਂ ਗੱਲਾਂ ਕਰਦੇ ਹਾਂ ਤੇ ਉਹਦਾ ਖਮਿਆਜਾ ਤਾਂ ਆਪਾਂ ਨੂੰ ਦੇਖੋ ਕਿਤੇ ਨਾ ਕਿਤੇ ਭੁਗਤਣਾ ਪਏਗਾ। ਉਹ ਹੁਣ ਐਵੇਂ ਕਹਾਵਤਾਂ ਦੇ ਪਿੱਛੇ ਜੇ ਚੱਲੀਏ ਕਿ ਭਲਵਾਨ ਜੀ ਨੇ ਆਹ ਕਰਤਾ ਜਾਂ ਸਿੰਗਲਾ ਸਾਹਿਬ ਨੇ ਕਰਤਾ, ਸਿੰਗਲਾ ਸਾਹਿਬ ਕੋਲ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਕੁਲਵਿੰਦਰ ਸਿੰਗਲਾ ਕੋਲ ਅਹੁਦਾ ਹੀ ਨਹੀਂ ਹੈਗਾ।
ਤੇ ਮੈਂ ਪਿਛਲੇ 12 ਸਾਲ ਤੋਂ ਦੁਆਬੇ ਦਾ ਪ੍ਰਧਾਨ ਹੈਗਾ ਸ਼੍ਰੋਮਣੀ ਅਕਾਲੀ ਦਲ BC wing ਦਾ। ਸੋ ਇਹਦੇ ਮੈਂ ਇਸ ਗੱਲ ਲਈ ਚੰਦੂਮਾਜਰਾ ਸਾਹਿਬ ਨੂੰ ਬੜਾ ਸਪਸ਼ਟ ਕਲੀਅਰ ਕਰ ਦੇਣਾ ਚਾਹੁੰਦਾ ਕਿ ਚੰਦੂਮਾਜਰਾ ਸਾਹਿਬ, ਮੈਨੂੰ ਤੁਹਾਡੇ ਕਿਸੇ ਸਰਟੀਫਿਕੇਟ ਦੀ ਲੋੜ ਨਹੀਂ ਸ਼੍ਰੋਮਣੀ ਅਕਾਲੀ ਦਲ 'ਚ ਕੰਮ ਕਰਨ ਲਈ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਗਤੀਵਿਧੀਆਂ ਨੂੰ ਵਧਾਉਣ ਲਈ ਜਾਂ ਉਹਨੂੰ ਹੋਰ ਅੱਗੇ ਚੜ੍ਹਦੀ ਕਲਾ ਲਈ, ਸ਼੍ਰੋਮਣੀ ਅਕਾਲੀ ਦਲ ਨੂੰ ਅੱਗੇ ਲਿਜਾਣ ਲਈ ਮੈਨੂੰ ਚੰਦੂਮਾਜਰਾ ਸਾਹਿਬ ਦੇ ਕਿਸੇ ਸਰਟੀਫਿਕੇਟ ਦੀ ਲੋੜ ਨਹੀਂ, ਕਿਉਂਕਿ ਦੁਆਬੇ ਦੇ ਅੰਦਰ, ਮੇਰੇ ਹਲਕੇ ਦੇ ਅੰਦਰ 4 MP ਪੈਂਦੇ ਸੀ, ਜਿਹੜੇ ਚਾਰ ਜਿਨ੍ਹਾਂ ਦੇ ਵਿੱਚ ਹੁਸ਼ਿਆਰਪੁਰ ਸੀਗਾ, ਗੁਰਦਾਸਪੁਰ ਸੀ, ਸਾਡਾ ਪਠਾਨਕੋਟ ਏਰੀਆ ਆਉਂਦਾ ਆ, ਜਲੰਧਰ ਦੀ ਸੀਟ ਸੀਗੀ। ਉਹਨਾਂ ਕਿਸੇ MP ਨੇ ਨਹੀਂ ਮੈਨੂੰ ਕਿਹਾ ਕਿ ਮੈਂ ਉਹਨਾਂ ਦੀਆਂ ਗਤੀਵਿਧੀਆਂ ਪਰ ਖਿਲਾਫ ਕਰ ਰਿਹਾ। ਮੈਂ ਜਲੰਧਰ 'ਚ ਮੀਟਿੰਗਾਂ ਕੀਤੀਆਂ, ਮੈਂ ਪਠਾਨਕੋਟ ਮੀਟਿੰਗਾਂ ਕੀਤੀਆਂ, ਮੈਂ ਚੰਦੂਮਾਜਰਾ ਸਾਹਿਬ ਦੇ ਰੋਪੜ ਦੇ ਹਲਕੇ ਦੇ ਵਿੱਚ ਜਾ ਕੇ ਮੀਟਿੰਗਾਂ ਕੀਤੀਆਂ। ਇੰਨਾ ਅਗਰ ਕੰਮ ਕਰਨ ਦੇ ਬਾਵਜੂਦ ਵੀ ਚੰਦੂਮਾਜਰਾ ਸਾਹਿਬ ਇਹ ਗੱਲ ਕਹਿੰਦੇ ਕਿ ਭੁਪਿੰਦਰਪਾਲ ਉਹਨਾਂ ਨੇ ਪਾਰਟੀ ਵਿਰੋਧੀ ਗਤੀਵਿਧੀਆਂ ਕੀਤੀਆਂ, ਤਾਂ ਜੇ ਕੋਈ ਇੱਦਾਂ ਦੀ ਗੱਲ ਹੈਗੀ ਤਾਂ ਮੈਨੂੰ ਸਬੂਤ ਦੇ ਦੇਣ, ਸਾਹਮਣੇ ਰੱਖ ਦੇਣ ਜੇ ਕੋਈ ਗੱਲ ਹੈਗੀ ਹੈ। ਕਿਸੇ ਦੇ ਕਹਿਣ 'ਤੇ, ਕਿਸੇ ਦੇ ਪਿੱਛੇ ਲੱਗ ਕੇ ਇਹੋ ਜਿਹੇ ਵੱਡੇ ਕੱਦ ਦੇ ਲੀਡਰ ਨੂੰ ਨਹੀਂ ਇੱਦਾਂ ਦੀ ਗੱਲਾਂ ਸ਼ੋਭਦੀਆਂ ਹੈਗੀਆਂ। ਸੋ ਮੈਂ ਹੁਣ ਵੀ ਬੇਨਤੀ ਕਰਦਾ ਕਿ ਪਾਰਟੀ ਪ੍ਰਧਾਨ ਸਾਹਿਬ ਦਾ ਜੋ ਹੁਕਮ ਹੋਏਗਾ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ, ਉਹ ਸਿਰ ਮੱਥੇ ਹੈ। ਅਗਰ ਉਹ ਕਹਿਣਗੇ ਪਾਰਟੀ ਚੋਂ ਬਾਹਰ ਦਾ ਰਸਤਾ, ਤਾਂ ਵੀ ਕੋਈ ਗੱਲ ਨਹੀਂ। ਪਾਰਟੀ ਦੇ ਵਿੱਚ ਰਹਿ ਕੇ ਵੀ ਪਾਰਟੀ ਦੀ ਸੇਵਾ ਹੋ ਸਕਦੀ, ਪਾਰਟੀ ਤੋਂ ਬਾਹਰ ਰਹਿ ਕੇ ਵੀ ਪਾਰਟੀ ਦੀ ਸੇਵਾ ਹੋ ਸਕਦੀ। ਅਸੀਂ ਬਾਈ ਬਲੱਡ ਅਕਾਲੀ ਹਾਂ, ਸਾਨੂੰ ਕੋਈ ਕਿਸੇ ਦੇ ਸਰਟੀਫਿਕੇਟ ਦੀ ਲੋੜ ਨਹੀਂ ਹੈ।
ਪਹਿਲਵਾਨ ਸਾਹਿਬ, ਜਿਵੇਂ ਹੀ ਤੁਹਾਡਾ ਉਹ ਲਿਖ ਕੇ ਆਇਆ, ਤੁਸੀਂ ਕਿਸੇ ਨਾਲ ਗੱਲ ਕੀਤੀ ਹੋਣੀ ਹੈ, ਉਹਨਾਂ ਨੇ ਲਿਖ ਦਿੱਤਾ ਕਿ ਪਹਿਲਵਾਨ ਕਹਿੰਦਾ ਮੇਰੇ ਤੋਂ ਪੈਸੇ ਮੰਗਦੇ ਸੀਗੇ। ਉਸੇ ਵਕਤ ਹੋਰ ਵੀ ਸਾਡੇ ਕਈ ਬੰਦੇ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਕਿਹਾ ਕਿ ਭਲਵਾਨ ਨੇ ਸਾਨੂੰ ਕੀ ਪੈਸੇ ਦੇਣੇ ਆ, ਭਲਵਾਨ ਦੇ ਉੱਤੇ ਤਾਂ ਛਿੰਝਾਂ 'ਚੋਂ ਪੈਸੇ ਖਾਣ ਦਾ ਰੌਲਾ ਪੈਂਦਾ।
ਦੇਖੋ, ਗੱਲ ਇਹ ਹੈ ਜੀ, ਇਸ ਤਰ੍ਹਾਂ ਦਾ ਜਿੱਦਾਂ ਮਰਜ਼ੀ ਕਰ ਲਈਏ, ਦੇਖੋ ਕਿਸੇ ਦੇ ਆਪਾਂ ਕੁਛ ਨਹੀਂ ਕਹਿ ਸਕਦੇ, ਕੋਈ ਕੰਮ ਹੈ। ਹੁਣ ਚੰਦੂਮਾਜਰਾ ਸਾਹਿਬ ਦੀ ਮੈਂ ਗੱਲ ਕੀਤੀ ਆ ਕਿ ਗਰਾਂਟਾਂ ਸਾਰੀਆਂ ਬੇਟੇ ਉੱਧਰ ਲਾ ਦਿੱਤੀਆਂ। ਜਿਹੜੀਆਂ ਛਿੰਝਾਂ ਦੀ ਗੱਲ ਆ, ਜੱਗ ਜ਼ਾਹਰ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੇਰਾ ਬੇਟਾ ਕੈਨੇਡਾ ਦੇ ਵਿੱਚ ਹੈ। ਅਸੀਂ ਆਪਣੇ ਕੋਲੋਂ ਥਾਰ ਗੱਡੀ 22-23 ਲੱਖ ਦੀ ਲੈ ਕੇ ਜਾਲਲੇ ਨਗਰ ਦੇ ਵਿੱਚ ਆਪਣੇ ਵੱਲੋਂ ਜਿਹੜਾ ਅਸੀਂ ਫਸਟ ਪ੍ਰਾਈਜ਼ ਦਿੱਤਾ ਸੀ। ਮੈਂ ਜਿਸ ਵੀ ਦੰਗਲ 'ਤੇ ਜਾਂਦਾ, ਤੁਸੀਂ ਕਦੀ ਵੀ ਕਮੇਟੀਆਂ ਨਾਲ ਜਾ ਕੇ ਗੱਲ ਕਰੋ, ਮੈਂ ਕਦੀ ਮੇਲਾ ਕਰਾਉਣ ਦੇ ਕਿਸੇ ਕੋਲ 10 ਰੁਪਈਏ ਨਹੀਂ ਲਏ। ਮੈਂ ਉੱਥੇ 10,000, 20,000, 50,000 ਜੋ ਮੇਰੀ ਸਮਰੱਥਾ ਆ, ਉਹ ਮੈਂ ਹਰ ਇੱਕ ਮੇਲੇ ਦੇ ਵਿੱਚ ਪੈਸੇ ਦੇ ਕੇ ਆਉਂਦਾ। ਇਸ ਤਰ੍ਹਾਂ ਦਾ ਉਹ ਮੇਰਾ ਕੋਈ ਫਾਈਨਾਂਸ਼ੀਅਲ ਜਾਂ ਪੈਸੇ ਕਮਾਉਣ ਦਾ ਸਾਧਨ ਨਹੀਂ ਗਾ। ਮੈਂ ਆਪ ਨੈਸ਼ਨਲ 'ਚੋਂ ਗੋਲਡ ਮੈਡਲਿਸਟ ਹਾਂ ਰੈਸਲਰ ਦਾ। ਇਸ ਕਰਕੇ ਉਹ ਮੇਰਾ ਸ਼ੌਂਕ ਹੈ ਔਰ ਉਸੇ ਸ਼ੌਂਕ ਦੇ ਤਹਿਤ, ਉਸੇ ਹੀ ਲੜੀ ਦੇ ਤਹਿਤ ਜੇ ਮੇਰਾ ਬੇਟਾ ਵਰਲਡ ਖੇਡਿਆ, ਬਾਡੀ ਬਿਲਡਿੰਗ 'ਚ ਵਰਲਡ ਖੇਡਿਆ ਔਰ ਪੂਰੇ ਬ੍ਰਹਿਮੰਡ, ਪੂਰੇ ਵਰਲਡ ਦੇ ਵਿੱਚੋਂ ਸੈਕਿੰਡ ਪਲੇਸ ਆਈ ਹੈ। ਉਹ ਮੇਰੀ ਤਪੱਸਿਆ ਹੈ ਗੇਮ ਦੀ, ਜਿਹੜੇ ਮੇਰੇ ਬੱਚਿਆਂ 'ਚ ਅੱਗੇ ਮੈਨੂੰ ਫਲ ਮਿਲ ਰਿਹਾ। ਪਰ ਜਿਹੜੇ ਮੇਰੇ 'ਤੇ ਐਲੀਗੇਸ਼ਨ ਲਾ ਰਹੇ ਆ, ਅੱਜ ਉਹਨਾਂ ਦਾ ਹਾਲਾਤ ਦੇਖੋ ਕੀ ਹੋ ਰਿਹਾ, ਜ਼ਮਾਨਤਾਂ ਜ਼ਬਤ ਹੋ ਰਹੀਆਂ। ਅਤੇ ਆਪਾਂ ਜਿਹੜਾ ਗੱਲ ਕਰ ਲਈਏ ਹਲਕੇ ਦੀ, ਹਲਕਾ ਕਿੱਥੇ ਜਾ ਕੇ ਖੜ੍ਹਿਆ, ਵੋਟ ਬੈਂਕ ਕਿੱਥੇ ਆ ਕੇ ਖੜ੍ਹ ਗਿਆ। ਇਹਨਾਂ ਕ੍ਰਿਟੀਸਾਈਜ਼ ਛੋਟੀ ਛੋਟੀਆਂ ਗੱਲਾਂ ਨੂੰ ਜਿਹੜਾ ਅਸੀਂ ਵਧਾ ਕੇ ਜਦੋਂ ਗੱਲਾਂ ਲੈ ਕੇ ਲੋਕਾਂ 'ਚ ਜਾਂਦੇ ਹਾਂ, ਪਰ ਲੋਕ ਇਹਨਾਂ ਗੱਲਾਂ ਦਾ ਆਪ ਮੁਹਾਰਾ ਜਵਾਬ ਦਿੰਦੇ ਆ। ਛਿੰਝ ਕਮੇਟੀਆਂ ਸਾਰੀਆਂ ਸਾਡੇ ਨਾਲ ਹੈ, ਇੱਦਾਂ ਦੀ ਕੋਈ ਗੱਲ ਨਹੀਂ।
ਪਹਿਲਵਾਨ ਜੀ, ਜਿੱਦਾਂ ਹੁਣ ਤੁਹਾਨੂੰ ਉਹਨਾਂ ਨੇ ਕਿਹਾ ਕਿ ਪਾਰਟੀ ਚੋਂ ਕੱਢ ਦਿੱਤਾ, ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਕਿਸੇ ਹੋਰ ਪਾਰਟੀ ਦੇ ਵਿੱਚ ਸ਼ਾਮਲ ਹੋਣ ਦੀ ਕੋਈ ਗੱਲਬਾਤ ਤੁਹਾਡੀ ਚੱਲ ਰਹੀ ਹੋਵੇ?
ਨਹੀਂ ਵੀਰਾ ਜੀ, ਬੇਨਤੀ ਹੈ, ਮੈਂ ਤੁਹਾਨੂੰ ਬੜਾ ਕਲੀਅਰ ਦੱਸ ਦਿੰਦਾ ਕਿ ਮੈਨੂੰ ਪਾਰਟੀ 'ਚੋਂ ਇਹਨਾਂ ਦੇ ਕਹਿਣ ਨਾਲ ਨਹੀਂ ਕੱਢਿਆ ਜਾ ਸਕਦਾ। ਇਸ ਤਰ੍ਹਾਂ ਤਾਂ ਮੈਂ ਹੁਣ ਉੱਠ ਕੇ ਕਹਿ ਦਿੰਦਾ ਮੈਂ ਦੁਆਬੇ ਦਾ ਪ੍ਰਧਾਨ ਹਾਂ, ਮੈਂ ਚੰਦੂਮਾਜਰਾ ਸਾਹਿਬ ਨੂੰ ਪਾਰਟੀ 'ਚੋਂ ਬਾਹਰ ਕੱਢ ਦਿੱਤਾ, ਜਦ ਕਿ ਨੈਤਿਕਤਾ ਦੇ ਆਧਾਰ 'ਤੇ ਚੰਦੂਮਾਜਰਾ ਸਾਹਿਬ ਨੂੰ ਆਪਣੇ ਜੋ ਵੀ ਪਾਰਟੀ ਦੇ ਛੋਟੇ ਮੋਟੇ ਅਹੁਦੇ ਨੂੰ ਦਿੱਤੇ ਗਏ ਆ, ਉਹਨਾਂ ਤੋਂ ਅਸਤੀਫਾ ਦੇਣਾ ਚਾਹੀਦਾ ਸੀ, ਕਿਉਂਕਿ ਉਹ ਬਹੁਤ ਮਾੜੀ ਸਥਿਤੀ 'ਚ ਹਾਰੇ ਆ ਔਰ ਹਾਰਨ ਦਾ ਕਾਰਨ ਚੰਦੂਮਾਜਰਾ ਸਾਹਿਬ ਆਪ ਹੈ। ਜੇਕਰ ਮੇਰੇ ਵਰਗੇ ਗਰਾਊਂਡ ਲੈਵਲ ਦੇ ਵਰਕਰ ਤੇ ਉਹ ਐਲੀਗੇਸ਼ਨ ਲਾ ਸਕਦੇ ਤਾਂ ਬਾਕੀਆਂ ਦੇ ਕੀ ਕਰੂਗੇ? ਸੋ ਗੱਲ ਇਹ ਹੈ ਕਿ ਨਾ ਮੈਨੂੰ ਕਿਸੇ ਨੇ ਪਾਰਟੀ 'ਚੋਂ ਕੱਢਿਆ। ਪਾਰਟੀ 'ਚੋਂ ਜਿੱਦਣ ਮੈਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸਾਹਿਬ ਕੱਢਣਗੇ, ਉੱਦਣ ਮੈਂ ਮੰਨਾਂਗਾ ਕਿ ਮੈਨੂੰ ਸ਼੍ਰੋਮਣੀ ਅਕਾਲੀ ਦਲ 'ਚੋਂ ਕਿਸੇ ਨੇ ਬਾਹਰ ਕੱਢਿਆ। ਮੈਂ ਅਕਾਲੀ ਦਲ ਦਾ ਸਿਪਾਹੀ ਹਾਂ, ਅਕਾਲੀ ਦਲ ਦੇ ਮੇਰੇ ਕੋਲ ਅਹੁਦੇ ਆ ਔਰ ਮੈਂ ਅਕਾਲੀ ਦਲ ਲਈ ਹਮੇਸ਼ਾ ਕੰਮ ਕਰਦਾ ਰਹਾਂਗਾ।
Nawanshahr Doaba YouTube channel, ਸੰਪਰਕ 9876379499।